4, 3, 2, 1, anchor.
Punjab ਪੁਲਿਸ ਤੇ ਇੱਕ ਤੋਂ ਬਾਅਦ ਇੱਕ ਧੱਕੇਸ਼ਾਹੀ ਦੇ ਦੋਸ਼ ਲੱਗ ਰਹੇ ਨੇ, ਜਿੱਥੇ ਬੀਤੇ ਦੇਰ ਰਾਤ ਇੱਕ ਪੁਲਿਸ ਮੁਲਾਜ਼ਮ ਇੱਕ ਨੌਜਵਾਨ ਨੂੰ ਠੁੱਡੇ ਮਾਰਦਾ ਹੋਇਆ ਨਜ਼ਰ ਆਇਆ ਤੇ ਇਹ ਵੀਡੀਓ ਜਲੰਧਰ ਤੋਂ ਵਾਇਰਲ ਹੋਈ ਸੀ। ਤਾਂ ਉਸ ਤੋਂ ਬਾਅਦ ਹੁਣ ਅੰਮ੍ਰਿਤਸਰ ਤੋਂ ਇੱਕ ਨਵੀਂ ਵੀਡੀਓ ਜਿਹੜੀ ਆ ਸਾਹਮਣੇ ਆਈ ਹੈ, ਜਿਸ ਵਿੱਚ ਕਿ ਇੱਕ ਦੁਕਾਨਦਾਰ ਅਤੇ ਗ੍ਰਾਹਕ ਵਿੱਚ ਜਿਹੜੀ ਆ ਬਹਿਸਬਾਜ਼ੀ ਹੋ ਜਾਂਦੀ ਹੈ। ਇਸ ਬਹਿਸਬਾਜ਼ੀ ਦੇ ਦਰਮਿਆਨ ਹੀ ਪੰਜਾਬ ਪੁਲਿਸ ਆਉਂਦੀ ਹੈ ਤੇ ਪੰਜਾਬ ਪੁਲਿਸ ਦੇ ਮੁਲਾਜ਼ਮ ਜੋ ਗ੍ਰਾਹਕ ਸੀਗਾ ਉਸ ਤੇ ਫੁੱਟ ਪੈਂਦੇ ਨੇ, ਉਸ ਤੇ ਗੁੱਸਾ ਜਿਹੜਾ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦਾ ਫੁੱਟ ਪੈਂਦਾ ਅਤੇ ਨਾਲ ਦੀ ਨਾਲ ਘੜੀਸ ਕੇ ਗੱਡੀ ਵਿੱਚ ਉਸ ਗ੍ਰਾਹਕ ਨੂੰ ਬਿਠਾਇਆ ਜਾਂਦਾ। ਤੇ ਸਭ ਤੋਂ ਅਹਿਮ ਗੱਲ ਇਹ ਵੀ ਹੈ ਇਸ ਦਰਮਿਆਨ ਕਿ ਉਸ ਸਮੇਂ ਗ੍ਰਾਹਕ ਦੀ ਬੱਚੀ ਹੈ ਜਿਹੜੀ ਨਿੱਕੀ ਜਿਹੀ, ਉਹ ਵੀ ਨਾਲ ਸੀ ਅਤੇ ਉਹ ਮੌਕੇ ਤੇ ਪਾਪਾ ਪਾਪਾ ਕਰਦੀ ਰਹੀ ਅਤੇ ਪੁਲਿਸ ਮੁਲਾਜ਼ਮ ਉਸ ਬੱਚੀ ਵੱਲ ਕੋਈ ਧਿਆਨ ਨਹੀਂ ਦੇ ਰਹੇ ਸੀ ਅਤੇ ਇਸ ਦੇ ਤਹਿਤ ਹੀ ਉਹ ਧੱਕੇ ਨਾਲ ਜਿਹੜੇ ਆ ਗੱਡੀ ਵਿੱਚ ਉਕਤ ਵਿਅਕਤੀ ਨੂੰ ਬਿਠਾ ਲਿਆ ਜਾਂਦੇ ਆ ਅਤੇ ਮੌਕੇ ਤੇ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਉਹ ਵਾਕਈ ਹੀ ਰੌਂਗਟੇ ਖੜੇ ਕਰਨ ਵਾਲੀਆਂ ਨੇ ਤੇ ਇੱਕ ਵਾਰ ਜ਼ਰੂਰ ਦਿਲ ਨੂੰ ਹਿਲਾ ਕੇ ਰੱਖ ਰਹੀਆਂ ਨੇ। ਕੀ ਕੁਝ ਹੋਇਆ ਪਹਿਲਾਂ ਉਹ ਦੇਖੋ ਤੇ ਇਹ ਅੰਮ੍ਰਿਤਸਰ ਦੇ ਮਜੀਠਾ ਰੋਡ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ।
ਇਹ ਇਹਨਾਂ ਦੇ ਨਾਲ ਡਰਿੰਕ ਬਹੁਤ ਕੀਤੀ ਬੰਦੇ ਨੇ। ਇਹ ਇਹਨਾਂ ਦੇ ਨਾਲ ਡਰਿੰਕ ਬਹੁਤ ਕੀਤੀ ਬੰਦੇ ਨੇ।
ਪੰਜਾਬ ਪੁਲਿਸ ਤੇ ਇੱਕ ਤੋਂ ਬਾਅਦ ਇੱਕ ਧੱਕੇਸ਼ਾਹੀ ਦੇ ਦੋਸ਼ ਲੱਗ ਰਹੇ ਨੇ, ਜਿੱਥੇ ਬੀਤੇ ਦੇਰ ਰਾਤ ਇੱਕ ਪੁਲਿਸ ਮੁਲਾਜ਼ਮ ਇੱਕ ਨੌਜਵਾਨ ਨੂੰ ਠੁੱਡੇ ਮਾਰਦਾ ਹੋਇਆ ਨਜ਼ਰ ਆਇਆ ਤੇ ਇਹ ਵੀਡੀਓ ਜਲੰਧਰ ਤੋਂ ਵਾਇਰਲ ਹੋਈ ਸੀ। ਤਾਂ ਉਸ ਤੋਂ ਬਾਅਦ ਹੁਣ ਅੰਮ੍ਰਿਤਸਰ ਤੋਂ ਇੱਕ ਨਵੀਂ ਵੀਡੀਓ ਜਿਹੜੀ ਆ ਸਾਹਮਣੇ ਆਈ ਹੈ, ਜਿਸ ਵਿੱਚ ਕਿ ਇੱਕ ਦੁਕਾਨਦਾਰ ਅਤੇ ਗ੍ਰਾਹਕ ਵਿੱਚ ਜਿਹੜੀ ਆ ਬਹਿਸਬਾਜ਼ੀ ਹੋ ਜਾਂਦੀ ਹੈ। ਇਸ ਬਹਿਸਬਾਜ਼ੀ ਦੇ ਦਰਮਿਆਨ ਹੀ ਪੰਜਾਬ ਪੁਲਿਸ ਆਉਂਦੀ ਹੈ ਤੇ ਪੰਜਾਬ ਪੁਲਿਸ ਦੇ ਮੁਲਾਜ਼ਮ ਜੋ ਗ੍ਰਾਹਕ ਸੀਗਾ ਉਸ ਤੇ ਫੁੱਟ ਪੈਂਦੇ ਨੇ, ਉਸ ਤੇ ਗੁੱਸਾ ਜਿਹੜਾ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦਾ ਫੁੱਟ ਪੈਂਦਾ ਅਤੇ ਨਾਲ ਦੀ ਨਾਲ ਘੜੀਸ ਕੇ ਗੱਡੀ ਵਿੱਚ ਉਸ ਗ੍ਰਾਹਕ ਨੂੰ ਬਿਠਾਇਆ ਜਾਂਦਾ। ਤੇ ਸਭ ਤੋਂ ਅਹਿਮ ਗੱਲ ਇਹ ਵੀ ਹੈ ਇਸ ਦਰਮਿਆਨ ਕਿ ਉਸ ਸਮੇਂ ਗ੍ਰਾਹਕ ਦੀ ਬੱਚੀ ਹੈ ਜਿਹੜੀ ਨਿੱਕੀ ਜਿਹੀ, ਉਹ ਵੀ ਨਾਲ ਸੀ ਅਤੇ ਉਹ ਮੌਕੇ ਤੇ ਪਾਪਾ ਪਾਪਾ ਕਰਦੀ ਰਹੀ ਅਤੇ ਪੁਲਿਸ ਮੁਲਾਜ਼ਮ ਉਸ ਬੱਚੀ ਵੱਲ ਕੋਈ ਧਿਆਨ ਨਹੀਂ ਦੇ ਰਹੇ ਸੀ ਅਤੇ ਇਸ ਦੇ ਤਹਿਤ ਹੀ ਉਹ ਧੱਕੇ ਨਾਲ ਜਿਹੜੇ ਆ ਗੱਡੀ ਵਿੱਚ ਉਕਤ ਵਿਅਕਤੀ ਨੂੰ ਬਿਠਾ ਲਿਆ ਜਾਂਦੇ ਆ ਅਤੇ ਮੌਕੇ ਤੇ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਉਹ ਵਾਕਈ ਹੀ ਰੌਂਗਟੇ ਖੜੇ ਕਰਨ ਵਾਲੀਆਂ ਨੇ ਤੇ ਇੱਕ ਵਾਰ ਜ਼ਰੂਰ ਦਿਲ ਨੂੰ ਹਿਲਾ ਕੇ ਰੱਖ ਰਹੀਆਂ ਨੇ। ਕੀ ਕੁਝ ਹੋਇਆ ਪਹਿਲਾਂ ਉਹ ਦੇਖੋ ਤੇ ਇਹ ਅੰਮ੍ਰਿਤਸਰ ਦੇ ਮਜੀਠਾ ਰੋਡ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ।
ਇਹ ਇਹਨਾਂ ਦੇ ਨਾਲ ਡਰਿੰਕ ਬਹੁਤ ਕੀਤੀ ਬੰਦੇ ਨੇ।
ਕੋਈ ਗੱਲ ਨਹੀਂ, ਬੱਚਾ ਨਾਲ ਹੈਗਾ ਜੇ, ਕੀ ਕਰਦੇ ਪਏ ਹੋ ਤੁਸੀਂ?
ਤੁਸੀਂ ਜਾਓ ਅੰਦਰ। ਚੱਲਿਆ ਚੱਲਿਆ। ਦੁਕਾਨਦਾਰੀ ਸੰਭਾਲੋ, ਕੋਈ ਗੱਲ ਨਹੀਂ। ਸਾਹਿਲ, ਬੱਚਾ ਫੜ ਯਾਰ, ਤੂੰ ਨੇ ਪੀਤੀ ਛੱਡ ਦੇ, ਕੀ ਕਰਨਾ ਕਰਨੇ ਯਾਰ ਤੂੰ ਨਹੀਂ ਛੱਡ, ਬੱਚੇ ਨੂੰ ਫੜ ਯਾਰ ਤੂੰ। ਇਹ ਇਹਨਾਂ ਦੇ ਨਾਲ ਡਰਿੰਕ ਬਹੁਤ ਕੀਤੀ ਬੰਦੇ ਨੇ।
ਭਾਈ, ਬੱਚਾ ਨਾਲ ਹੈਗਾ ਜੀ, ਕੀ ਕਰਦੇ ਪਏ ਹੋ? ਕੋਈ ਗੱਲ ਨਹੀਂ, ਬੱਚਾ ਨਾਲ ਹੈਗਾ ਜੀ, ਕੀ ਕਰਦੇ ਪਏ ਹੋ ਤੁਸੀਂ?
ਪੰਜਾਬ ਪੁਲਿਸ ਤੇ ਇੱਕ ਤੋਂ ਬਾਅਦ ਇੱਕ ਧੱਕੇਸ਼ਾਹੀ ਦੇ ਦੋਸ਼ ਲੱਗ ਰਹੇ ਨੇ, ਜਿੱਥੇ ਬੀਤੇ ਦੇਰ ਰਾਤ ਇੱਕ ਪੁਲਿਸ ਮੁਲਾਜ਼ਮ ਇੱਕ ਨੌਜਵਾਨ ਨੂੰ ਠੁੱਡੇ ਮਾਰਦਾ ਹੋਇਆ ਨਜ਼ਰ ਆਇਆ ਤੇ ਇਹ ਵੀਡੀਓ ਜਲੰਧਰ ਤੋਂ ਵਾਇਰਲ ਹੋਈ ਸੀ। ਤਾਂ ਉਸ ਤੋਂ ਬਾਅਦ ਹੁਣ ਅੰਮ੍ਰਿਤਸਰ ਤੋਂ ਇੱਕ ਨਵੀਂ ਵੀਡੀਓ ਜਿਹੜੀ ਆ ਸਾਹਮਣੇ ਆਈ ਹੈ, ਜਿਸ ਵਿੱਚ ਕਿ ਇੱਕ ਦੁਕਾਨਦਾਰ ਅਤੇ ਗ੍ਰਾਹਕ ਵਿੱਚ ਜਿਹੜੀ ਆ ਬਹਿਸਬਾਜ਼ੀ ਹੋ ਜਾਂਦੀ ਹੈ। ਇਸ ਬਹਿਸਬਾਜ਼ੀ ਦੇ ਦਰਮਿਆਨ ਹੀ ਪੰਜਾਬ ਪੁਲਿਸ ਆਉਂਦੀ ਹੈ ਤੇ ਪੰਜਾਬ ਪੁਲਿਸ ਦੇ ਮੁਲਾਜ਼ਮ ਜੋ ਗ੍ਰਾਹਕ ਸੀਗਾ ਉਸ ਤੇ ਫੁੱਟ ਪੈਂਦੇ ਨੇ, ਉਸ ਤੇ ਗੁੱਸਾ ਜਿਹੜਾ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦਾ ਫੁੱਟ ਪੈਂਦਾ ਅਤੇ ਨਾਲ ਦੀ ਨਾਲ ਘੜੀਸ ਕੇ ਗੱਡੀ ਵਿੱਚ ਉਸ ਗ੍ਰਾਹਕ ਨੂੰ ਬਿਠਾਇਆ ਜਾਂਦਾ। ਤੇ ਸਭ ਤੋਂ ਅਹਿਮ ਗੱਲ ਇਹ ਵੀ ਹੈ ਇਸ ਦਰਮਿਆਨ ਕਿ ਉਸ ਸਮੇਂ ਗ੍ਰਾਹਕ ਦੀ ਬੱਚੀ ਹੈ ਜਿਹੜੀ ਨਿੱਕੀ ਜਿਹੀ, ਉਹ ਵੀ ਨਾਲ ਸੀ ਅਤੇ ਉਹ ਮੌਕੇ ਤੇ ਪਾਪਾ ਪਾਪਾ ਕਰਦੀ ਰਹੀ ਅਤੇ ਪੁਲਿਸ ਮੁਲਾਜ਼ਮ ਉਸ ਬੱਚੀ ਵੱਲ ਕੋਈ ਧਿਆਨ ਨਹੀਂ ਦੇ ਰਹੇ ਸੀ ਅਤੇ ਇਸ ਦੇ ਤਹਿਤ ਹੀ ਉਹ ਧੱਕੇ ਨਾਲ ਜਿਹੜੇ ਆ ਗੱਡੀ ਵਿੱਚ ਉਕਤ ਵਿਅਕਤੀ ਨੂੰ ਬਿਠਾ ਲਿਆ ਜਾਂਦੇ ਆ ਅਤੇ ਮੌਕੇ ਤੇ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਉਹ ਵਾਕਈ ਹੀ ਰੌਂਗਟੇ ਖੜੇ ਕਰਨ ਵਾਲੀਆਂ ਨੇ ਤੇ ਇੱਕ ਵਾਰ ਜ਼ਰੂਰ ਦਿਲ ਨੂੰ ਹਿਲਾ ਕੇ ਰੱਖ ਰਹੀਆਂ ਨੇ। ਕੀ ਕੁਝ ਹੋਇਆ ਪਹਿਲਾਂ ਉਹ ਦੇਖੋ ਤੇ ਇਹ ਅੰਮ੍ਰਿਤਸਰ ਦੇ ਮਜੀਠਾ ਰੋਡ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ।
ਇਹ ਇਹਨਾਂ ਦੇ ਨਾਲ ਡਰਿੰਕ ਬਹੁਤ ਕੀਤੀ ਬੰਦੇ ਨੇ।
ਭਾਈ, ਬੱਚਾ ਨਾਲ ਹੈਗਾ ਜੀ, ਕੀ ਕਰਦੇ ਪਏ ਹੋ? ਕੋਈ ਗੱਲ ਨਹੀਂ, ਬੱਚਾ ਨਾਲ ਹੈਗਾ ਜੀ, ਕੀ ਕਰਦੇ ਪਏ ਹੋ ਤੁਸੀਂ?
ਤੁਸੀਂ ਜਾਓ ਅੰਦਰ।
ਚੱਲਿਆ ਚੱਲਿਆ।
ਦੁਕਾਨਦਾਰੀ ਸੰਭਾਲੋ, ਕੋਈ ਗੱਲ ਨਹੀਂ।
ਸਾਹਿਲ, ਬੱਚਾ ਫੜ ਯਾਰ, ਤੂੰ ਨੇ ਪੀਤੀ ਛੱਡ ਦੇ, ਕੀ ਕਰਨਾ ਕਰਨੇ ਯਾਰ ਤੂੰ? ਨਹੀਂ ਛੱਡ, ਬੱਚੇ ਨੂੰ ਫੜ ਯਾਰ ਤੂੰ। ਇਹ ਇਹਨਾਂ ਦੇ ਨਾਲ ਬੱਚਾ ਫੜ ਕੇ ਲੈ ਕੇ ਜਾ। ਕੋਈ ਗੱਲ ਨਹੀਂ, ਡਰਿੰਕ ਬਹੁਤ ਕੀਤੀ ਬੰਦੇ ਨੇ।
ਭਾਈ, ਬੱਚਾ ਨਾਲ ਹੈਗਾ ਜੀ, ਕੀ ਕਰਦੇ ਪਏ ਹੋ? ਕਰਦਾ ਪਿਆ, ਕੋਈ ਗੱਲ ਨਹੀਂ, ਬੱਚਾ ਨਾਲ ਹੈਗਾ ਜੀ, ਕੀ ਕਰਦੇ ਪਏ ਹੋ ਤੁਸੀਂ? ਥੋੜੇ ਸ਼ਰਮ ਕਰੋ।
ਪੰਜਾਬ ਪੁਲਿਸ ਤੇ ਇੱਕ ਤੋਂ ਬਾਅਦ ਇੱਕ ਧੱਕੇਸ਼ਾਹੀ ਦੇ ਦੋਸ਼ ਲੱਗ ਰਹੇ ਨੇ, ਜਿੱਥੇ ਬੀਤੇ ਦੇਰ ਰਾਤ ਇੱਕ ਪੁਲਿਸ ਮੁਲਾਜ਼ਮ ਇੱਕ ਨੌਜਵਾਨ ਨੂੰ ਠੁੱਡੇ ਮਾਰਦਾ ਹੋਇਆ ਨਜ਼ਰ ਆਇਆ ਤੇ ਇਹ ਵੀਡੀਓ ਜਲੰਧਰ ਤੋਂ ਵਾਇਰਲ ਹੋਈ ਸੀ। ਤਾਂ ਉਸ ਤੋਂ ਬਾਅਦ ਹੁਣ ਅੰਮ੍ਰਿਤਸਰ ਤੋਂ ਇੱਕ ਨਵੀਂ ਵੀਡੀਓ ਜਿਹੜੀ ਆ ਸਾਹਮਣੇ ਆਈ ਹੈ, ਜਿਸ ਵਿੱਚ ਕਿ ਇੱਕ ਦੁਕਾਨਦਾਰ ਅਤੇ ਗ੍ਰਾਹਕ ਵਿੱਚ ਜਿਹੜੀ ਆ ਬਹਿਸਬਾਜ਼ੀ ਹੋ ਜਾਂਦੀ ਹੈ। ਇਸ ਬਹਿਸਬਾਜ਼ੀ ਦੇ ਦਰਮਿਆਨ ਹੀ ਪੰਜਾਬ ਪੁਲਿਸ ਆਉਂਦੀ ਹੈ ਤੇ ਪੰਜਾਬ ਪੁਲਿਸ ਦੇ ਮੁਲਾਜ਼ਮ ਜੋ ਗ੍ਰਾਹਕ ਸੀਗਾ ਉਸ ਤੇ ਫੁੱਟ ਪੈਂਦੇ ਨੇ, ਉਸ ਤੇ ਗੁੱਸਾ ਜਿਹੜਾ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦਾ ਫੁੱਟ ਪੈਂਦਾ ਅਤੇ ਨਾਲ ਦੀ ਨਾਲ ਘੜੀਸ ਕੇ ਗੱਡੀ ਵਿੱਚ ਉਸ ਗ੍ਰਾਹਕ ਨੂੰ ਬਿਠਾਇਆ ਜਾਂਦਾ। ਤੇ ਸਭ ਤੋਂ ਅਹਿਮ ਗੱਲ ਇਹ ਵੀ ਹੈ ਇਸ ਦਰਮਿਆਨ ਕਿ ਉਸ ਸਮੇਂ ਗ੍ਰਾਹਕ ਦੀ ਬੱਚੀ ਹੈ ਜਿਹੜੀ ਨਿੱਕੀ ਜਿਹੀ, ਉਹ ਵੀ ਨਾਲ ਸੀ ਅਤੇ ਉਹ ਮੌਕੇ ਤੇ ਪਾਪਾ ਪਾਪਾ ਕਰਦੀ ਰਹੀ ਅਤੇ ਪੁਲਿਸ ਮੁਲਾਜ਼ਮ ਉਸ ਬੱਚੀ ਵੱਲ ਕੋਈ ਧਿਆਨ ਨਹੀਂ ਦੇ ਰਹੇ ਸੀ ਅਤੇ ਇਸ ਦੇ ਤਹਿਤ ਹੀ ਉਹ ਧੱਕੇ ਨਾਲ ਜਿਹੜੇ ਆ ਗੱਡੀ ਵਿੱਚ ਉਕਤ ਵਿਅਕਤੀ ਨੂੰ ਬਿਠਾ ਲਿਆ ਜਾਂਦੇ ਆ ਅਤੇ ਮੌਕੇ ਤੇ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਉਹ ਵਾਕਈ ਹੀ ਰੌਂਗਟੇ ਖੜੇ ਕਰਨ ਵਾਲੀਆਂ ਨੇ ਤੇ ਇੱਕ ਵਾਰ ਜ਼ਰੂਰ ਦਿਲ ਨੂੰ ਹਿਲਾ ਕੇ ਰੱਖ ਰਹੀਆਂ ਨੇ। ਕੀ ਕੁਝ ਹੋਇਆ ਪਹਿਲਾਂ ਉਹ ਦੇਖੋ ਤੇ ਇਹ ਅੰਮ੍ਰਿਤਸਰ ਦੇ ਮਜੀਠਾ ਰੋਡ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ।
ਇਹ ਇਹਨਾਂ ਦੇ ਨਾਲ ਬੱਚਾ ਫੜ ਕੇ ਲੈ ਕੇ ਜਾ। ਕੋਈ ਗੱਲ ਨਹੀਂ, ਡਰਿੰਕ ਬਹੁਤ ਕੀਤੀ ਬੰਦੇ ਨੇ।
ਭਾਈ, ਬੱਚਾ ਨਾਲ ਹੈਗਾ ਜੀ, ਕੀ ਕਰਦੇ ਪਏ ਹੋ? ਕਰਦਾ ਪਿਆ, ਕੋਈ ਗੱਲ ਨਹੀਂ, ਬੱਚਾ ਨਾਲ ਹੈਗਾ ਜੀ, ਕੀ ਕਰਦੇ ਪਏ ਹੋ ਤੁਸੀਂ? ਥੋੜੇ ਸ਼ਰਮ ਕਰੋ।
ਤੁਸੀਂ ਜਾਓ ਬੰਦ ਚੱਲਿਆ ਚੱਲਿਆ, ਦੁਕਾਨਦਾਰੀ ਸੰਭਾਲੋ, ਕੋਈ ਗੱਲ ਨਹੀਂ। ਸਾਹਿਲ, ਬੱਚਾ ਫੜ ਯਾਰ, ਤੂੰ ਨੇ ਪੀਤੀ ਛੱਡ ਦੇ, ਕੀ ਕਰਨਾ ਕਰਨੇ ਯਾਰ ਤੂੰ? ਨਹੀਂ ਛੱਡ, ਬੱਚੇ ਨੂੰ ਫੜ ਯਾਰ ਤੂੰ। ਇਹ ਇਹਨਾਂ ਦੇ ਨਾਲ ਬੱਚਾ ਫੜ ਕੇ ਲੈ ਕੇ ਜਾ। ਕੋਈ ਗੱਲ ਨਹੀਂ, ਡਰਿੰਕ ਬਹੁਤ ਕੀਤੀ ਬੰਦੇ ਨੇ।
ਭਾਈ, ਬੱਚਾ ਨਾਲ ਹੈਗਾ ਜੀ, ਕੀ ਕਰਦੇ ਪਏ ਹੋ? ਕਰਦਾ ਪਿਆ, ਕੋਈ ਗੱਲ ਨਹੀਂ, ਬੱਚਾ ਨਾਲ ਹੈਗਾ ਜੀ, ਕੀ ਕਰਦੇ ਪਏ ਹੋ ਤੁਸੀਂ? ਥੋੜੇ ਸ਼ਰਮ ਕਰੋ।
ਪੰਜਾਬ ਪੁਲਿਸ ਤੇ ਇੱਕ ਤੋਂ ਬਾਅਦ ਇੱਕ ਧੱਕੇਸ਼ਾਹੀ ਦੇ ਦੋਸ਼ ਲੱਗ ਰਹੇ ਨੇ, ਜਿੱਥੇ ਬੀਤੇ ਦੇਰ ਰਾਤ ਇੱਕ ਪੁਲਿਸ ਮੁਲਾਜ਼ਮ ਇੱਕ ਨੌਜਵਾਨ ਨੂੰ ਠੁੱਡੇ ਮਾਰਦਾ ਹੋਇਆ ਨਜ਼ਰ ਆਇਆ ਤੇ ਇਹ ਵੀਡੀਓ ਜਲੰਧਰ ਤੋਂ ਵਾਇਰਲ ਹੋਈ ਸੀ। ਤਾਂ ਉਸ ਤੋਂ ਬਾਅਦ ਹੁਣ ਅੰਮ੍ਰਿਤਸਰ ਤੋਂ ਇੱਕ ਨਵੀਂ ਵੀਡੀਓ ਜਿਹੜੀ ਆ ਸਾਹਮਣੇ ਆਈ ਹੈ, ਜਿਸ ਵਿੱਚ ਕਿ ਇੱਕ ਦੁਕਾਨਦਾਰ ਅਤੇ ਗ੍ਰਾਹਕ ਵਿੱਚ ਜਿਹੜੀ ਆ ਬਹਿਸਬਾਜ਼ੀ ਹੋ ਜਾਂਦੀ ਹੈ। ਇਸ ਬਹਿਸਬਾਜ਼ੀ ਦੇ ਦਰਮਿਆਨ ਹੀ ਪੰਜਾਬ ਪੁਲਿਸ ਆਉਂਦੀ ਹੈ ਤੇ ਪੰਜਾਬ ਪੁਲਿਸ ਦੇ ਮੁਲਾਜ਼ਮ ਜੋ ਗ੍ਰਾਹਕ ਸੀਗਾ ਉਸ ਤੇ ਫੁੱਟ ਪੈਂਦੇ ਨੇ, ਉਸ ਤੇ ਗੁੱਸਾ ਜਿਹੜਾ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦਾ ਫੁੱਟ ਪੈਂਦਾ ਅਤੇ ਨਾਲ ਦੀ ਨਾਲ ਘੜੀਸ ਕੇ ਗੱਡੀ ਵਿੱਚ ਉਸ ਗ੍ਰਾਹਕ ਨੂੰ ਬਿਠਾਇਆ ਜਾਂਦਾ। ਤੇ ਸਭ ਤੋਂ ਅਹਿਮ ਗੱਲ ਇਹ ਵੀ ਹੈ ਇਸ ਦਰਮਿਆਨ ਕਿ ਉਸ ਸਮੇਂ ਗ੍ਰਾਹਕ ਦੀ ਬੱਚੀ ਹੈ ਜਿਹੜੀ ਨਿੱਕੀ ਜਿਹੀ, ਉਹ ਵੀ ਨਾਲ ਸੀ ਅਤੇ ਉਹ ਮੌਕੇ ਤੇ ਪਾਪਾ ਪਾਪਾ ਕਰਦੀ ਰਹੀ ਅਤੇ ਪੁਲਿਸ ਮੁਲਾਜ਼ਮ ਉਸ ਬੱਚੀ ਵੱਲ ਕੋਈ ਧਿਆਨ ਨਹੀਂ ਦੇ ਰਹੇ ਸੀ ਅਤੇ ਇਸ ਦੇ ਤਹਿਤ ਹੀ ਉਹ ਧੱਕੇ ਨਾਲ ਜਿਹੜੇ ਆ ਗੱਡੀ ਵਿੱਚ ਉਕਤ ਵਿਅਕਤੀ ਨੂੰ ਬਿਠਾ ਲਿਆ ਜਾਂਦੇ ਆ ਅਤੇ ਮੌਕੇ ਤੇ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਉਹ ਵਾਕਈ ਹੀ ਰੌਂਗਟੇ ਖੜੇ ਕਰਨ ਵਾਲੀਆਂ ਨੇ ਤੇ ਇੱਕ ਵਾਰ ਜ਼ਰੂਰ ਦਿਲ ਨੂੰ ਹਿਲਾ ਕੇ ਰੱਖ ਰਹੀਆਂ ਨੇ। ਕੀ ਕੁਝ ਹੋਇਆ ਪਹਿਲਾਂ ਉਹ ਦੇਖੋ ਤੇ ਇਹ ਅੰਮ੍ਰਿਤਸਰ ਦੇ ਮਜੀਠਾ ਰੋਡ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ।
ਇਹ ਇਹਨਾਂ ਦੇ ਨਾਲ ਡਰਿੰਕ ਬਹੁਤ ਕੀਤੀ ਬੰਦੇ ਨੇ।
ਭਾਈ, ਬੱਚਾ ਨਾਲ ਹੈਗਾ ਜੀ, ਕੀ ਕਰਦੇ ਪਏ? ਕਰਦਾ ਪਿਆ, ਕੋਈ ਗੱਲ ਨਹੀਂ, ਬੱਚਾ ਨਾਲ ਹੈਗਾ ਜੀ, ਕੀ ਕਰਦੇ ਪਏ ਹੋ ਤੁਸੀਂ? ਥੋੜੀ ਸ਼ਰਮ ਕਰੋ ਯਾਰ।
ਤੁਸੀਂ ਜਾਓ ਬੰਦ ਚੱਲਿਆ ਚੱਲਿਆ, ਦੁਕਾਨਦਾਰੀ ਸੰਭਾਲੋ, ਕੋਈ ਗੱਲ ਨਹੀਂ। ਸਾਹਿਲ, ਬੱਚਾ ਫੜ ਯਾਰ, ਤੂੰ ਨੇ ਪੀਤੀ, ਛੱਡ ਦੇ, ਕੀ ਕਰਨਾ ਕਰਨੇ ਯਾਰ ਤੂੰ ਨਹੀਂ ਛੱਡ, ਬੱਚੇ ਨੂੰ ਫੜ ਯਾਰ ਤੂੰ। ਇਹ ਇਹਨਾਂ ਦੇ ਨਾਲ ਡਰਿੰਕ ਬਹੁਤ ਕੀਤੀ ਬੰਦੇ ਨੇ।
ਭਾਈ, ਬੱਚਾ ਨਾਲ ਹੈਗਾ ਜੀ, ਕੀ ਕਰਦੇ ਪਏ? ਕਰਦਾ ਪਿਆ, ਕੋਈ ਗੱਲ ਨਹੀਂ, ਬੱਚਾ ਨਾਲ ਹੈਗਾ ਜੀ, ਕੀ ਕਰਦੇ ਪਏ ਹੋ ਤੁਸੀਂ? ਥੋੜੀ ਸ਼ਰਮ ਕਰੋ ਯਾਰ।
ਪੰਜਾਬ ਪੁਲਿਸ ਤੇ ਇੱਕ ਤੋਂ ਬਾਅਦ ਇੱਕ ਧੱਕੇਸ਼ਾਹੀ ਦੇ ਦੋਸ਼ ਲੱਗ ਰਹੇ ਨੇ, ਜਿੱਥੇ ਬੀਤੇ ਦੇਰ ਰਾਤ ਇੱਕ ਪੁਲਿਸ ਮੁਲਾਜ਼ਮ ਇੱਕ ਨੌਜਵਾਨ ਨੂੰ ਠੁੱਡੇ ਮਾਰਦਾ ਹੋਇਆ ਨਜ਼ਰ ਆਇਆ ਤੇ ਇਹ ਵੀਡੀਓ ਜਲੰਧਰ ਤੋਂ ਵਾਇਰਲ ਹੋਈ ਸੀ। ਤਾਂ ਉਸ ਤੋਂ ਬਾਅਦ ਹੁਣ ਅੰਮ੍ਰਿਤਸਰ ਤੋਂ ਇੱਕ ਨਵੀਂ ਵੀਡੀਓ ਜਿਹੜੀ ਆ ਸਾਹਮਣੇ ਆਈ ਹੈ, ਜਿਸ ਵਿੱਚ ਕਿ ਇੱਕ ਦੁਕਾਨਦਾਰ ਅਤੇ ਗ੍ਰਾਹਕ ਵਿੱਚ ਜਿਹੜੀ ਆ ਬਹਿਸਬਾਜ਼ੀ ਹੋ ਜਾਂਦੀ ਹੈ। ਇਸ ਬਹਿਸਬਾਜ਼ੀ ਦੇ ਦਰਮਿਆਨ ਹੀ ਪੰਜਾਬ ਪੁਲਿਸ ਆਉਂਦੀ ਹੈ ਤੇ ਪੰਜਾਬ ਪੁਲਿਸ ਦੇ ਮੁਲਾਜ਼ਮ ਜੋ ਗ੍ਰਾਹਕ ਸੀਗਾ ਉਸ ਤੇ ਫੁੱਟ ਪੈਂਦੇ ਨੇ, ਉਸ ਤੇ ਗੁੱਸਾ ਜਿਹੜਾ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦਾ ਫੁੱਟ ਪੈਂਦਾ ਅਤੇ ਨਾਲ ਦੀ ਨਾਲ ਘੜੀਸ ਕੇ ਗੱਡੀ ਵਿੱਚ ਉਸ ਗ੍ਰਾਹਕ ਨੂੰ ਬਿਠਾਇਆ ਜਾਂਦਾ। ਤੇ ਸਭ ਤੋਂ ਅਹਿਮ ਗੱਲ ਇਹ ਵੀ ਹੈ ਇਸ ਦਰਮਿਆਨ ਕਿ ਉਸ ਸਮੇਂ ਗ੍ਰਾਹਕ ਦੀ ਬੱਚੀ ਹੈ ਜਿਹੜੀ ਨਿੱਕੀ ਜਿਹੀ, ਉਹ ਵੀ ਨਾਲ ਸੀ ਅਤੇ ਉਹ ਮੌਕੇ ਤੇ ਪਾਪਾ ਪਾਪਾ ਕਰਦੀ ਰਹੀ ਅਤੇ ਪੁਲਿਸ ਮੁਲਾਜ਼ਮ ਉਸ ਬੱਚੀ ਵੱਲ ਕੋਈ ਧਿਆਨ ਨਹੀਂ ਦੇ ਰਹੇ ਸੀ ਅਤੇ ਇਸ ਦੇ ਤਹਿਤ ਹੀ ਉਹ ਧੱਕੇ ਨਾਲ ਜਿਹੜੇ ਆ ਗੱਡੀ ਵਿੱਚ ਉਕਤ ਵਿਅਕਤੀ ਨੂੰ ਬਿਠਾ ਲਿਆ ਜਾਂਦੇ ਆ ਅਤੇ ਮੌਕੇ ਤੇ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਉਹ ਵਾਕਈ ਹੀ ਰੌਂਗਟੇ ਖੜੇ ਕਰਨ ਵਾਲੀਆਂ ਨੇ ਤੇ ਇੱਕ ਵਾਰ ਜ਼ਰੂਰ ਦਿਲ ਨੂੰ ਹਿਲਾ ਕੇ ਰੱਖ ਰਹੀਆਂ ਨੇ। ਕੀ ਕੁਝ ਹੋਇਆ ਪਹਿਲਾਂ ਉਹ ਦੇਖੋ ਤੇ ਇਹ ਅੰਮ੍ਰਿਤਸਰ ਦੇ ਮਜੀਠਾ ਰੋਡ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ।
ਇਹ ਇਹਨਾਂ ਦੇ ਨਾਲ ਬੱਚਾ ਫੜ ਕੇ ਲੈ ਕੇ ਜਾ, ਕੋਈ ਡਰਿੰਕ ਬਹੁਤ ਕੀਤੀ ਬੰਦੇ ਨੇ।
ਭਾਈ, ਬੱਚਾ ਨਾਲ ਹੈਗਾ ਜੀ, ਕੀ ਕਰਦੇ ਪਏ ਹੋ? ਕਰਦਾ ਪਿਆ, ਕੋਈ ਗੱਲ ਨਹੀਂ, ਬੱਚਾ ਨਾਲ ਹੈਗਾ ਜੀ, ਕੀ ਕਰਦੇ ਪਏ ਹੋ ਤੁਸੀਂ? ਥੋੜੇ ਸ਼ਰਮ ਕਰੋ ਯਾਰ।
ਤੁਸੀਂ ਜਾਓ ਅੰਦਰ, ਚੱਲਿਆ ਚੱਲਿਆ। ਦੁਕਾਨਦਾਰੀ ਸੰਭਾਲੋ, ਕੋਈ ਗੱਲ ਨਹੀਂ। ਸਾਹਿਲ, ਬੱਚਾ ਫੜ ਯਾਰ, ਤੂੰ ਨੇ ਪੀਤੀ, ਛੱਡ ਦੇ, ਕੀ ਕਰਨਾ ਕਰਨੇ ਯਾਰ ਤੂੰ? ਨਹੀਂ ਛੱਡ, ਬੱਚੇ ਨੂੰ ਫੜ ਯਾਰ ਤੂੰ। ਇਹ ਇਹਨਾਂ ਦੇ ਨਾਲ ਬੱਚਾ ਫੜ ਕੇ ਲੈ ਕੇ ਜਾ, ਕੋਈ ਡਰਿੰਕ ਬਹੁਤ ਕੀਤੀ ਬੰਦੇ ਨੇ।
ਭਾਈ, ਬੱਚਾ ਨਾਲ ਹੈਗਾ ਜੀ, ਕੀ ਕਰਦੇ ਪਏ ਹੋ? ਕਰਦਾ ਪਿਆ, ਕੋਈ ਗੱਲ ਨਹੀਂ, ਬੱਚਾ ਨਾਲ ਹੈਗਾ ਜੀ, ਕੀ ਕਰਦੇ ਪਏ ਹੋ ਤੁਸੀਂ? ਥੋੜੇ ਸ਼ਰਮ ਕਰੋ ਯਾਰ।
ਪੰਜਾਬ ਪੁਲਿਸ ਤੇ ਇੱਕ ਤੋਂ ਬਾਅਦ ਇੱਕ ਧੱਕੇਸ਼ਾਹੀ ਦੇ ਦੋਸ਼ ਲੱਗ ਰਹੇ ਨੇ, ਜਿੱਥੇ ਬੀਤੇ ਦੇਰ ਰਾਤ ਇੱਕ ਪੁਲਿਸ ਮੁਲਾਜ਼ਮ ਇੱਕ ਨੌਜਵਾਨ ਨੂੰ ਠੁੱਡੇ ਮਾਰਦਾ ਹੋਇਆ ਨਜ਼ਰ ਆਇਆ ਤੇ ਇਹ ਵੀਡੀਓ ਜਲੰਧਰ ਤੋਂ ਵਾਇਰਲ ਹੋਈ ਸੀ। ਤਾਂ ਉਸ ਤੋਂ ਬਾਅਦ ਹੁਣ ਅੰਮ੍ਰਿਤਸਰ ਤੋਂ ਇੱਕ ਨਵੀਂ ਵੀਡੀਓ ਜਿਹੜੀ ਆ ਸਾਹਮਣੇ ਆਈ ਹੈ, ਜਿਸ ਵਿੱਚ ਕਿ ਇੱਕ ਦੁਕਾਨਦਾਰ ਅਤੇ ਗ੍ਰਾਹਕ ਵਿੱਚ ਜਿਹੜੀ ਆ ਬਹਿਸਬਾਜ਼ੀ ਹੋ ਜਾਂਦੀ ਹੈ। ਇਸ ਬਹਿਸਬਾਜ਼ੀ ਦੇ ਦਰਮਿਆਨ ਹੀ ਪੰਜਾਬ ਪੁਲਿਸ ਆਉਂਦੀ ਹੈ ਤੇ ਪੰਜਾਬ ਪੁਲਿਸ ਦੇ ਮੁਲਾਜ਼ਮ ਜੋ ਗ੍ਰਾਹਕ ਸੀਗਾ ਉਸ ਤੇ ਫੁੱਟ ਪੈਂਦੇ ਨੇ, ਉਸ ਤੇ ਗੁੱਸਾ ਜਿਹੜਾ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦਾ ਫੁੱਟ ਪੈਂਦਾ ਅਤੇ ਨਾਲ ਦੀ ਨਾਲ ਘੜੀਸ ਕੇ ਗੱਡੀ ਵਿੱਚ ਉਸ ਗ੍ਰਾਹਕ ਨੂੰ ਬਿਠਾਇਆ ਜਾਂਦਾ। ਤੇ ਸਭ ਤੋਂ ਅਹਿਮ ਗੱਲ ਇਹ ਵੀ ਹੈ ਇਸ ਦਰਮਿਆਨ ਕਿ ਉਸ ਸਮੇਂ ਗ੍ਰਾਹਕ ਦੀ ਬੱਚੀ ਹੈ ਜਿਹੜੀ ਨਿੱਕੀ ਜਿਹੀ, ਉਹ ਵੀ ਨਾਲ ਸੀ ਅਤੇ ਉਹ ਮੌਕੇ ਤੇ ਪਾਪਾ ਪਾਪਾ ਕਰਦੀ ਰਹੀ ਅਤੇ ਪੁਲਿਸ ਮੁਲਾਜ਼ਮ ਉਸ ਬੱਚੀ ਵੱਲ ਕੋਈ ਧਿਆਨ ਨਹੀਂ ਦੇ ਰਹੇ ਸੀ ਅਤੇ ਇਸ ਦੇ ਤਹਿਤ ਹੀ ਉਹ ਧੱਕੇ ਨਾਲ ਜਿਹੜੇ ਆ ਗੱਡੀ ਵਿੱਚ ਉਕਤ ਵਿਅਕਤੀ ਨੂੰ ਬਿਠਾ ਲਿਆ ਜਾਂਦੇ ਆ ਅਤੇ ਮੌਕੇ ਤੇ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਉਹ ਵਾਕਈ ਹੀ ਰੌਂਗਟੇ ਖੜੇ ਕਰਨ ਵਾਲੀਆਂ ਨੇ ਤੇ ਇੱਕ ਵਾਰ ਜ਼ਰੂਰ ਦਿਲ ਨੂੰ ਹਿਲਾ ਕੇ ਰੱਖ ਰਹੀਆਂ ਨੇ। ਕੀ ਕੁਝ ਹੋਇਆ ਪਹਿਲਾਂ ਉਹ ਦੇਖੋ ਤੇ ਇਹ ਅੰਮ੍ਰਿਤਸਰ ਦੇ ਮਜੀਠਾ ਰੋਡ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ।
ਇਹ ਇਹਨਾਂ ਦੇ ਨਾਲ ਡਰਿੰਕ ਬਹੁਤ ਕੀਤੀ ਬੰਦੇ ਨੇ।
ਭਾਈ, ਬੱਚਾ ਨਾਲ ਹੈਗਾ ਜੇ, ਕੀ ਕਰਦੇ ਪਏ ਹੋ? ਕਰਦਾ ਪਿਆ, ਕੋਈ ਗੱਲ ਨਹੀਂ, ਬੱਚਾ ਨਾਲ ਹੈਗਾ ਜੇ, ਕੀ ਕਰਦੇ ਪਏ ਹੋ ਤੁਸੀਂ? ਥੋੜੇ ਸ਼ਰਮ ਕਰੋ।
ਧੱਕੇਸ਼ਾਹੀ ਦੇ ਦੋਸ਼ ਲੱਗ ਰਹੇ ਨੇ, ਜਿੱਥੇ ਬੀਤੇ ਦੇਰ ਰਾਤ ਇੱਕ ਪੁਲਿਸ ਮੁਲਾਜ਼ਮ ਇੱਕ ਨੌਜਵਾਨ ਨੂੰ ਠੁੱਡੇ ਮਾਰਦਾ ਹੋਇਆ ਨਜ਼ਰ ਆਇਆ ਤੇ ਇਹ ਵੀਡੀਓ ਜਲੰਧਰ ਤੋਂ ਵਾਇਰਲ ਹੋਈ ਸੀ। ਤਾਂ ਉਸ ਤੋਂ ਬਾਅਦ ਹੁਣ ਅੰਮ੍ਰਿਤਸਰ ਤੋਂ ਇੱਕ ਨਵੀਂ ਵੀਡੀਓ ਜਿਹੜੀ ਆ ਸਾਹਮਣੇ ਆਈ ਹੈ, ਜਿਸ ਵਿੱਚ ਕਿ ਇੱਕ ਦੁਕਾਨਦਾਰ ਅਤੇ ਗ੍ਰਾਹਕ ਵਿੱਚ ਜਿਹੜੀ ਆ ਬਹਿਸਬਾਜ਼ੀ ਹੋ ਜਾਂਦੀ ਹੈ। ਇਸ ਬਹਿਸਬਾਜ਼ੀ ਦੇ ਦਰਮਿਆਨ ਹੀ ਪੰਜਾਬ ਪੁਲਿਸ ਆਉਂਦੀ ਹੈ ਤੇ ਪੰਜਾਬ ਪੁਲਿਸ ਦੇ ਮੁਲਾਜ਼ਮ ਜੋ ਗ੍ਰਾਹਕ ਸੀਗਾ ਉਸ ਤੇ ਫੁੱਟ ਪੈਂਦੇ ਨੇ, ਉਸ ਤੇ ਗੁੱਸਾ ਜਿਹੜਾ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦਾ ਫੁੱਟ ਪੈਂਦਾ ਅਤੇ ਨਾਲ ਦੀ ਨਾਲ ਘੜੀਸ ਕੇ ਗੱਡੀ ਵਿੱਚ ਉਸ ਗ੍ਰਾਹਕ ਨੂੰ ਬਿਠਾਇਆ ਜਾਂਦਾ। ਤੇ ਸਭ ਤੋਂ ਅਹਿਮ ਗੱਲ ਇਹ ਵੀ ਹੈ ਇਸ ਦਰਮਿਆਨ ਕਿ ਉਸ ਸਮੇਂ ਗ੍ਰਾਹਕ ਦੀ ਬੱਚੀ ਹੈ ਜਿਹੜੀ ਨਿੱਕੀ ਜਿਹੀ, ਉਹ ਵੀ ਨਾਲ ਸੀ ਅਤੇ ਉਹ ਮੌਕੇ ਤੇ ਪਾਪਾ ਪਾਪਾ ਕਰਦੀ ਰਹੀ ਅਤੇ ਪੁਲਿਸ ਮੁਲਾਜ਼ਮ ਉਸ ਬੱਚੀ ਵੱਲ ਕੋਈ ਧਿਆਨ ਨਹੀਂ ਦੇ ਰਹੇ ਸੀ ਅਤੇ ਇਸ ਦੇ ਤਹਿਤ ਹੀ ਉਹ ਧੱਕੇ ਨਾਲ ਜਿਹੜੇ ਆ ਗੱਡੀ ਵਿੱਚ ਉਕਤ ਵਿਅਕਤੀ ਨੂੰ ਬਿਠਾ ਲਿਆ ਜਾਂਦੇ ਆ ਅਤੇ ਮੌਕੇ ਤੇ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਉਹ ਵਾਕਈ ਹੀ ਰੌਂਗਟੇ ਖੜੇ ਕਰਨ ਵਾਲੀਆਂ ਨੇ ਤੇ ਇੱਕ ਵਾਰ ਜ਼ਰੂਰ ਦਿਲ ਨੂੰ ਹਿਲਾ ਕੇ ਰੱਖ ਰਹੀਆਂ ਨੇ। ਕੀ ਕੁਝ ਹੋਇਆ ਪਹਿਲਾਂ ਉਹ ਦੇਖੋ ਤੇ ਇਹ ਅੰਮ੍ਰਿਤਸਰ ਦੇ ਮਜੀਠਾ ਰੋਡ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ।
ਇਹ ਇਹਨਾਂ ਦੇ ਨਾਲ ਡਰਿੰਕ ਬਹੁਤ ਕੀਤੀ ਬੰਦੇ ਨੇ।
ਭਾਈ, ਬੱਚਾ ਨਾਲ ਹੈਗਾ ਜੇ, ਕੀ ਕਰਦੇ ਪਏ ਹੋ? ਕਰਦਾ ਪਿਆ, ਕੋਈ ਗੱਲ ਨਹੀਂ, ਬੱਚਾ ਨਾਲ ਹੈਗਾ ਜੇ, ਕੀ ਕਰਦੇ ਪਏ ਹੋ ਤੁਸੀਂ? ਥੋੜੇ ਸ਼ਰਮ ਕਰੋ।
ਤੁਸੀਂ ਜਾਓ ਬੰਦ ਚੱਲਿਆ ਚੱਲਿਆ, ਦੁਕਾਨਦਾਰ ਸੰਭਾਲੋ, ਕੋਈ ਗੱਲ ਨਹੀਂ। ਸਾਹਿਲ, ਬੱਚਾ ਫੜ ਯਾਰ, ਤੂੰ ਨੇ ਪੀਤੀ, ਛੱਡ ਦੇ, ਕੀ ਕਰਨਾ ਕਰਨੇ ਯਾਰ ਤੂੰ ਨਹੀਂ ਛੱਡ, ਬੱਚੇ ਨੂੰ ਫੜ ਯਾਰ ਤੂੰ। ਇਹ ਇਹਨਾਂ ਦੇ ਨਾਲ ਡਰਿੰਕ ਬਹੁਤ ਕੀਤੀ ਬੰਦੇ ਨੇ।
ਭਾਈ, ਬੱਚਾ ਨਾਲ ਹੈਗਾ ਜੇ, ਕੀ ਕਰਦੇ ਪਏ ਹੋ? ਕਰਦਾ ਪਿਆ, ਕੋਈ ਗੱਲ ਨਹੀਂ, ਬੱਚਾ ਨਾਲ ਹੈਗਾ ਜੇ, ਕੀ ਕਰਦੇ ਪਏ ਹੋ ਤੁਸੀਂ? ਥੋੜੇ ਸ਼ਰਮ ਕਰੋ।
ਪੰਜਾਬ ਪੁਲਿਸ ਤੇ ਇੱਕ ਤੋਂ ਬਾਅਦ ਇੱਕ ਧੱਕੇਸ਼ਾਹੀ ਦੇ ਦੋਸ਼ ਲੱਗ ਰਹੇ ਨੇ, ਜਿੱਥੇ ਬੀਤੇ ਦੇਰ ਰਾਤ ਇੱਕ ਪੁਲਿਸ ਮੁਲਾਜ਼ਮ ਇੱਕ ਨੌਜਵਾਨ ਨੂੰ ਠੁੱਡੇ ਮਾਰਦਾ ਹੋਇਆ ਨਜ਼ਰ ਆਇਆ ਤੇ ਇਹ ਵੀਡੀਓ ਜਲੰਧਰ ਤੋਂ ਵਾਇਰਲ ਹੋਈ ਸੀ। ਤਾਂ ਉਸ ਤੋਂ ਬਾਅਦ ਹੁਣ ਅੰਮ੍ਰਿਤਸਰ ਤੋਂ ਇੱਕ ਨਵੀਂ ਵੀਡੀਓ ਜਿਹੜੀ ਆ ਸਾਹਮਣੇ ਆਈ ਹੈ, ਜਿਸ ਵਿੱਚ ਕਿ ਇੱਕ ਦੁਕਾਨਦਾਰ ਅਤੇ ਗ੍ਰਾਹਕ ਵਿੱਚ ਜਿਹੜੀ ਆ ਬਹਿਸਬਾਜ਼ੀ ਹੋ ਜਾਂਦੀ ਹੈ। ਇਸ ਬਹਿਸਬਾਜ਼ੀ ਦੇ ਦਰਮਿਆਨ ਹੀ ਪੰਜਾਬ ਪੁਲਿਸ ਆਉਂਦੀ ਹੈ ਤੇ ਪੰਜਾਬ ਪੁਲਿਸ ਦੇ ਮੁਲਾਜ਼ਮ ਜੋ ਗ੍ਰਾਹਕ ਸੀਗਾ ਉਸ ਤੇ ਫੁੱਟ ਪੈਂਦੇ ਨੇ, ਉਸ ਤੇ ਗੁੱਸਾ ਜਿਹੜਾ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦਾ ਫੁੱਟ ਪੈਂਦਾ ਅਤੇ ਨਾਲ ਦੀ ਨਾਲ ਘੜੀਸ ਕੇ ਗੱਡੀ ਵਿੱਚ ਉਸ ਗ੍ਰਾਹਕ ਨੂੰ ਬਿਠਾਇਆ ਜਾਂਦਾ। ਤੇ ਸਭ ਤੋਂ ਅਹਿਮ ਗੱਲ ਇਹ ਵੀ ਹੈ ਇਸ ਦਰਮਿਆਨ ਕਿ ਉਸ ਸਮੇਂ ਗ੍ਰਾਹਕ ਦੀ ਬੱਚੀ ਹੈ ਜਿਹੜੀ ਨਿੱਕੀ ਜਿਹੀ, ਉਹ ਵੀ ਨਾਲ ਸੀ ਅਤੇ ਉਹ ਮੌਕੇ ਤੇ ਪਾਪਾ ਪਾਪਾ ਕਰਦੀ ਰਹੀ ਅਤੇ ਪੁਲਿਸ ਮੁਲਾਜ਼ਮ ਉਸ ਬੱਚੀ ਵੱਲ ਕੋਈ ਧਿਆਨ ਨਹੀਂ ਦੇ ਰਹੇ ਸੀ ਅਤੇ ਇਸ ਦੇ ਤਹਿਤ ਹੀ ਉਹ ਧੱਕੇ ਨਾਲ ਜਿਹੜੇ ਆ ਗੱਡੀ ਵਿੱਚ ਉਕਤ ਵਿਅਕਤੀ ਨੂੰ ਬਿਠਾ ਲਿਆ ਜਾਂਦੇ ਆ ਅਤੇ ਮੌਕੇ ਤੇ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਉਹ ਵਾਕਈ ਹੀ ਰੌਂਗਟੇ ਖੜੇ ਕਰਨ ਵਾਲੀਆਂ ਨੇ ਤੇ ਇੱਕ ਵਾਰ ਜ਼ਰੂਰ ਦਿਲ ਨੂੰ ਹਿਲਾ ਕੇ ਰੱਖ ਰਹੀਆਂ ਨੇ। ਕੀ ਕੁਝ ਹੋਇਆ ਪਹਿਲਾਂ ਉਹ ਦੇਖੋ ਤੇ ਇਹ ਅੰਮ੍ਰਿਤਸਰ ਦੇ ਮਜੀਠਾ ਰੋਡ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ।
ਇਹ ਇਹਨਾਂ ਦੇ ਨਾਲ ਬੱਚਾ ਲੈ ਕੇ ਜਾ ਕੋਈ ਡਰਿੰਕ ਬਹੁਤ ਕੀਤੀ ਬੰਦੇ ਨੇ।
ਭਾਈ, ਬੱਚਾ ਨਾਲ ਹੈਗਾ ਜੀ, ਕੀ ਕਰਦੇ ਪਏ? ਕਰਦਾ ਪਿਆ, ਕੋਈ ਗੱਲ ਨਹੀਂ, ਬੱਚਾ ਨਾਲ ਹੈਗਾ ਜੀ, ਕੀ ਕਰਦੇ ਪਏ ਹੋ ਤੁਸੀਂ? ਥੋੜੀ ਸ਼ਰਮ ਕਰੋ।
ਤੁਸੀਂ ਜਾਓ ਅੰਦਰ, ਚੱਲਿਆ ਚੱਲਿਆ, ਦੁਕਾਨਦਾਰੀ ਸੰਭਾਲੋ, ਕੋਈ ਗੱਲ ਨਹੀਂ। ਸਾਹਿਲ, ਬੱਚਾ ਫੜ ਯਾਰ, ਤੂੰ ਨੇ ਪੀਤੀ, ਛੱਡ ਦੇ, ਕੀ ਕਰਨਾ ਕਰਨੇ ਯਾਰ ਤੂੰ ਨਹੀਂ ਛੱਡ, ਬੱਚੇ ਨੂੰ ਫੜ ਯਾਰ ਤੂੰ। ਇਹ ਇਹਨਾਂ ਦੇ ਨਾਲ ਬੱਚਾ ਲੈ ਕੇ ਜਾ ਕੋਈ ਡਰਿੰਕ ਬਹੁਤ ਕੀਤੀ ਬੰਦੇ ਨੇ।
ਭਾਈ, ਬੱਚਾ ਨਾਲ ਹੈਗਾ ਜੀ, ਕੀ ਕਰਦੇ ਪਏ? ਕਰਦਾ ਪਿਆ, ਕੋਈ ਗੱਲ ਨਹੀਂ, ਬੱਚਾ ਨਾਲ ਹੈਗਾ ਜੀ, ਕੀ ਕਰਦੇ ਪਏ ਹੋ ਤੁਸੀਂ? ਥੋੜੀ ਸ਼ਰਮ ਕਰੋ।
ਪੰਜਾਬ ਪੁਲਿਸ ਤੇ ਇੱਕ ਤੋਂ ਬਾਅਦ ਇੱਕ ਧੱਕੇਸ਼ਾਹੀ ਦੇ ਦੋਸ਼ ਲੱਗ ਰਹੇ ਨੇ, ਜਿੱਥੇ ਬੀਤੇ ਦੇਰ ਰਾਤ ਇੱਕ ਪੁਲਿਸ ਮੁਲਾਜ਼ਮ ਇੱਕ ਨੌਜਵਾਨ ਨੂੰ ਠੁੱਡੇ ਮਾਰਦਾ ਹੋਇਆ ਨਜ਼ਰ ਆਇਆ ਤੇ ਇਹ ਵੀਡੀਓ ਜਲੰਧਰ ਤੋਂ ਵਾਇਰਲ ਹੋਈ ਸੀ। ਤਾਂ ਉਸ ਤੋਂ ਬਾਅਦ ਹੁਣ ਅੰਮ੍ਰਿਤਸਰ ਤੋਂ ਇੱਕ ਨਵੀਂ ਵੀਡੀਓ ਜਿਹੜੀ ਆ ਸਾਹਮਣੇ ਆਈ ਹੈ, ਜਿਸ ਵਿੱਚ ਕਿ ਇੱਕ ਦੁਕਾਨਦਾਰ ਅਤੇ ਗ੍ਰਾਹਕ ਵਿੱਚ ਜਿਹੜੀ ਆ ਬਹਿਸਬਾਜ਼ੀ ਹੋ ਜਾਂਦੀ ਹੈ। ਇਸ ਬਹਿਸਬਾਜ਼ੀ ਦੇ ਦਰਮਿਆਨ ਹੀ ਪੰਜਾਬ ਪੁਲਿਸ ਆਉਂਦੀ ਹੈ ਤੇ ਪੰਜਾਬ ਪੁਲਿਸ ਦੇ ਮੁਲਾਜ਼ਮ ਜੋ ਗ੍ਰਾਹਕ ਸੀਗਾ ਉਸ ਤੇ ਫੁੱਟ ਪੈਂਦੇ ਨੇ, ਉਸ ਤੇ ਗੁੱਸਾ ਜਿਹੜਾ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦਾ ਫੁੱਟ ਪੈਂਦਾ ਅਤੇ ਨਾਲ ਦੀ ਨਾਲ ਘੜੀਸ ਕੇ ਗੱਡੀ ਵਿੱਚ ਉਸ ਗ੍ਰਾਹਕ ਨੂੰ ਬਿਠਾਇਆ ਜਾਂਦਾ। ਤੇ ਸਭ ਤੋਂ ਅਹਿਮ ਗੱਲ ਇਹ ਵੀ ਹੈ ਇਸ ਦਰਮਿਆਨ ਕਿ ਉਸ ਸਮੇਂ ਗ੍ਰਾਹਕ ਦੀ ਬੱਚੀ ਹੈ ਜਿਹੜੀ ਨਿੱਕੀ ਜੀ, ਉਹ ਵੀ ਨਾਲ ਸੀ ਅਤੇ ਉਹ ਮੌਕੇ ਤੇ ਪਾਪਾ ਪਾਪਾ ਕਰਦੀ ਰਹੀ ਅਤੇ ਪੁਲਿਸ ਮੁਲਾਜ਼ਮ ਉਸ ਬੱਚੀ ਵੱਲ ਕੋਈ ਧਿਆਨ ਨਹੀਂ ਦੇ ਰਹੇ ਸੀ ਅਤੇ ਇਸ ਦੇ ਤਹਿਤ ਹੀ ਉਹ ਧੱਕੇ ਨਾਲ ਜਿਹੜੇ ਆ ਗੱਡੀ ਵਿੱਚ ਉਕਤ ਵਿਅਕਤੀ ਨੂੰ ਬਿਠਾ ਲਿਆ ਜਾਂਦੇ ਆ ਅਤੇ ਮੌਕੇ ਤੇ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਉਹ ਵਾਕਈ ਹੀ ਰੌਂਗਟੇ ਖੜੇ ਕਰਨ ਵਾਲੀਆਂ ਨੇ ਤੇ ਇੱਕ ਵਾਰ ਜ਼ਰੂਰ ਦਿਲ ਨੂੰ ਹਿਲਾ ਕੇ ਰੱਖ ਰਹੀਆਂ ਨੇ। ਕੀ ਕੁਝ ਹੋਇਆ ਪਹਿਲਾਂ ਉਹ ਦੇਖੋ ਤੇ ਇਹ ਅੰਮ੍ਰਿਤਸਰ ਦੇ ਮਜੀਠਾ ਰੋਡ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ।
ਇਹ ਇਹਨਾਂ ਦੇ ਨਾਲ ਬੱਚਾ ਫੜ ਕੇ ਲੈ ਕੇ ਜਾ, ਕੋਈ ਗੱਲ ਨਹੀਂ, ਡਰਿੰਕ ਬਹੁਤ ਕੀਤੀ ਬੰਦੇ ਨੇ।
ਭਾਈ, ਬੱਚਾ ਨਾਲ ਹੈਗਾ ਜੀ, ਕੀ ਕਰਦੇ ਪਏ ਹੋ? ਕਰਦਾ ਪਿਆ, ਕੋਈ ਗੱਲ ਨਹੀਂ, ਬੱਚਾ ਨਾਲ ਹੈਗਾ ਜੀ, ਕੀ ਕਰਦੇ ਪਏ ਹੋ ਤੁਸੀਂ? ਕਰੋ ਸ਼ਰਮ।
ਤੁਸੀਂ ਜਾਓ ਅੰਦਰ, ਚੱਲਿਆ ਚੱਲਿਆ, ਦੁਕਾਨਦਾਰੀ ਸੰਭਾਲੋ, ਕੋਈ ਗੱਲ ਨਹੀਂ। ਸਾਹਿਲ, ਬੱਚਾ ਫੜ ਯਾਰ, ਤੂੰ ਨੇ ਪੀਤੀ, ਛੱਡ ਦੇ, ਕੀ ਕਰਨਾ ਕਰਨੇ ਯਾਰ ਤੂੰ ਨਹੀਂ ਛੱਡ, ਬੱਚੇ ਨੂੰ ਫੜ ਯਾਰ ਤੂੰ। ਇਹ ਇਹਨਾਂ ਦੇ ਨਾਲ ਬੱਚਾ ਫੜ ਕੇ ਲੈ ਕੇ ਜਾ, ਕੋਈ ਗੱਲ ਨਹੀਂ, ਡਰਿੰਕ ਬਹੁਤ ਕੀਤੀ ਬੰਦੇ ਨੇ।
ਭਾਈ, ਬੱਚਾ ਨਾਲ ਹੈਗਾ ਜੀ, ਕੀ ਕਰਦੇ ਪਏ ਹੋ? ਕਰਦਾ ਪਿਆ, ਕੋਈ ਗੱਲ ਨਹੀਂ, ਬੱਚਾ ਨਾਲ ਹੈਗਾ ਜੀ, ਕੀ ਕਰਦੇ ਪਏ ਹੋ ਤੁਸੀਂ? ਕਰੋ ਸ਼ਰਮ।
ਪੰਜਾਬ ਪੁਲਿਸ ਤੇ ਇੱਕ ਤੋਂ ਬਾਅਦ ਇੱਕ ਧੱਕੇਸ਼ਾਹੀ ਦੇ ਦੋਸ਼ ਲੱਗ ਰਹੇ ਨੇ, ਜਿੱਥੇ ਬੀਤੇ ਦੇਰ ਰਾਤ ਇੱਕ ਪੁਲਿਸ ਮੁਲਾਜ਼ਮ ਇੱਕ ਨੌਜਵਾਨ ਨੂੰ ਠੁੱਡੇ ਮਾਰਦਾ ਹੋਇਆ ਨਜ਼ਰ ਆਇਆ ਤੇ ਇਹ ਵੀਡੀਓ ਜਲੰਧਰ ਤੋਂ ਵਾਇਰਲ ਹੋਈ ਸੀ। ਤਾਂ ਉਸ ਤੋਂ ਬਾਅਦ ਹੁਣ ਅੰਮ੍ਰਿਤਸਰ ਤੋਂ ਇੱਕ ਨਵੀਂ ਵੀਡੀਓ ਜਿਹੜੀ ਆ ਸਾਹਮਣੇ ਆਈ ਹੈ, ਜਿਸ ਵਿੱਚ ਕਿ ਇੱਕ ਦੁਕਾਨਦਾਰ ਅਤੇ ਗ੍ਰਾਹਕ ਵਿੱਚ ਜਿਹੜੀ ਆ ਬਹਿਸਬਾਜ਼ੀ ਹੋ ਜਾਂਦੀ ਹੈ। ਇਸ ਬਹਿਸਬਾਜ਼ੀ ਦੇ ਦਰਮਿਆਨ ਹੀ ਪੰਜਾਬ ਪੁਲਿਸ ਆਉਂਦੀ ਹੈ ਤੇ ਪੰਜਾਬ ਪੁਲਿਸ ਦੇ ਮੁਲਾਜ਼ਮ ਜੋ ਗ੍ਰਾਹਕ ਸੀਗਾ ਉਸ ਤੇ ਫੁੱਟ ਪੈਂਦੇ ਨੇ, ਉਸ ਤੇ ਗੁੱਸਾ ਜਿਹੜਾ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦਾ ਫੁੱਟ ਪੈਂਦਾ ਅਤੇ ਨਾਲ ਦੀ ਨਾਲ ਘੜੀਸ ਕੇ ਗੱਡੀ ਵਿੱਚ ਉਸ ਗ੍ਰਾਹਕ ਨੂੰ ਬਿਠਾਇਆ ਜਾਂਦਾ। ਤੇ ਸਭ ਤੋਂ ਅਹਿਮ ਗੱਲ ਇਹ ਵੀ ਹੈ ਇਸ ਦਰਮਿਆਨ ਕਿ ਉਸ ਸਮੇਂ ਗ੍ਰਾਹਕ ਦੀ ਬੱਚੀ ਹੈ ਜਿਹੜੀ ਨਿੱਕੀ ਜੀ, ਉਹ ਵੀ ਨਾਲ ਸੀ ਅਤੇ ਉਹ ਮੌਕੇ ਤੇ ਪਾਪਾ ਪਾਪਾ ਕਰਦੀ ਰਹੀ ਅਤੇ ਪੁਲਿਸ ਮੁਲਾਜ਼ਮ ਉਸ ਬੱਚੀ
ਤੂੰ ਜਾਓ ਅੰਦਰ। ਚੱਲਿਆ ਚੱਲਿਆ। ਦੁਕਾਨਦਾਰੀ ਸੰਭਾਲੋ, ਕੋਈ ਗੱਲ ਨਹੀਂ। ਸਾਹਿਲ, ਬੱਚਾ ਫੜ ਯਾਰ, ਤੂੰ ਨੇ ਪੀਤੀ, ਛੱਡ ਦੇ, ਕੀ ਕਰਨਾ ਕਰਨਾ ਯਾਰ ਤੂੰ? ਨਹੀਂ ਛੱਡ, ਬੱਚੇ ਨੂੰ ਫੜ ਯਾਰ ਤੂੰ। ਇਹ ਇਹਨਾਂ ਦੇ ਨਾਲ ਬੱਚਾ ਫੜ ਕੇ ਲੈ ਕੇ ਜਾ, ਕੋਈ ਡਰਿੰਕ ਬਹੁਤ ਕੀਤੀ ਬੰਦੇ ਨੇ।
ਭਾਈ, ਬੱਚਾ ਨਾਲ ਹੈਗਾ ਜੇ, ਕੀ ਕਰਦੇ ਪਏ ਹੋ? ਕਰਦਾ ਪਿਆ, ਕੋਈ ਗੱਲ ਨਹੀਂ, ਬੱਚਾ ਨਾਲ ਹੈਗਾ ਜੇ, ਕੀ ਕਰਦੇ ਪਏ ਹੋ ਤੁਸੀਂ? ਥੋੜੀ ਸ਼ਰਮ ਕਰੋ ਯਾਰ।
ਪੰਜਾਬ ਪੁਲਿਸ ਤੇ ਇੱਕ ਤੋਂ ਬਾਅਦ ਇੱਕ ਧੱਕੇਸ਼ਾਹੀ ਦੇ ਦੋਸ਼ ਲੱਗ ਰਹੇ ਨੇ, ਜਿੱਥੇ ਬੀਤੇ ਦੇਰ ਰਾਤ ਇੱਕ ਪੁਲਿਸ ਮੁਲਾਜ਼ਮ ਇੱਕ ਨੌਜਵਾਨ ਨੂੰ ਠੁੱਡੇ ਮਾਰਦਾ ਹੋਇਆ ਨਜ਼ਰ ਆਇਆ ਤੇ ਇਹ ਵੀਡੀਓ ਜਲੰਧਰ ਤੋਂ ਵਾਇਰਲ ਹੋਈ ਸੀ। ਤਾਂ ਉਸ ਤੋਂ ਬਾਅਦ ਹੁਣ ਅੰਮ੍ਰਿਤਸਰ ਤੋਂ ਇੱਕ ਨਵੀਂ ਵੀਡੀਓ ਜਿਹੜੀ ਆ ਸਾਹਮਣੇ ਆਈ ਹੈ, ਜਿਸ ਵਿੱਚ ਕਿ ਇੱਕ ਦੁਕਾਨਦਾਰ ਅਤੇ ਗ੍ਰਾਹਕ ਵਿੱਚ ਜਿਹੜੀ ਆ ਬਹਿਸਬਾਜ਼ੀ ਹੋ ਜਾਂਦੀ ਹੈ। ਇਸ ਬਹਿਸਬਾਜ਼ੀ ਦੇ ਦਰਮਿਆਨ ਹੀ ਪੰਜਾਬ ਪੁਲਿਸ ਆਉਂਦੀ ਹੈ ਤੇ ਪੰਜਾਬ ਪੁਲਿਸ ਦੇ ਮੁਲਾਜ਼ਮ ਜੋ ਗ੍ਰਾਹਕ ਸੀਗਾ ਉਸ ਤੇ ਫੁੱਟ ਪੈਂਦੇ ਨੇ, ਉਸ ਤੇ ਗੁੱਸਾ ਜਿਹੜਾ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦਾ ਫੁੱਟ ਪੈਂਦਾ ਅਤੇ ਨਾਲ ਦੀ ਨਾਲ ਘੜੀਸ ਕੇ ਗੱਡੀ ਵਿੱਚ ਉਸ ਗ੍ਰਾਹਕ ਨੂੰ ਬਿਠਾਇਆ ਜਾਂਦਾ ਹੈ। ਤੇ ਸਭ ਤੋਂ ਅਹਿਮ ਗੱਲ ਇਹ ਵੀ ਹੈ ਇਸ ਦਰਮਿਆਨ ਕਿ ਉਸ ਸਮੇਂ ਗ੍ਰਾਹਕ ਦੀ ਬੱਚੀ ਹੈ ਜਿਹੜੀ ਨਿੱਕੀ ਜਿਹੀ, ਉਹ ਵੀ ਨਾਲ ਸੀ ਅਤੇ ਉਹ ਮੌਕੇ ਤੇ ਪਾਪਾ ਪਾਪਾ ਕਰਦੀ ਰਹੀ ਅਤੇ ਪੁਲਿਸ ਮੁਲਾਜ਼ਮ ਉਸ ਬੱਚੀ ਵੱਲ ਕੋਈ ਧਿਆਨ ਨਹੀਂ ਦੇ ਰਹੇ ਸੀ ਅਤੇ ਇਸ ਦੇ ਤਹਿਤ ਹੀ ਉਹ ਧੱਕੇ ਨਾਲ ਜਿਹੜੇ ਆ ਗੱਡੀ ਵਿੱਚ ਉਕਤ ਵਿਅਕਤੀ ਨੂੰ ਬਿਠਾ ਲਿਆ ਜਾਂਦੇ ਆ ਅਤੇ ਮੌਕੇ ਤੇ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਉਹ ਵਾਕਈ ਹੀ ਰੌਂਗਟੇ ਖੜੇ ਕਰਨ ਵਾਲੀਆਂ ਨੇ ਤੇ ਇੱਕ ਵਾਰ ਜ਼ਰੂਰ ਦਿਲ ਨੂੰ ਹਿਲਾ ਕੇ ਰੱਖ ਰਹੀਆਂ ਨੇ। ਕੀ ਕੁਝ ਹੋਇਆ ਪਹਿਲਾਂ ਉਹ ਦੇਖੋ ਤੇ ਇਹ ਅੰਮ੍ਰਿਤਸਰ ਦੇ ਮਜੀਠਾ ਰੋਡ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ।